ਦੋਸਤੋ, ਮੈਂ ਜਤਿੰਦਰ ਸਾਈ ਰਾਜ, ਸਿਨੇਮੈਟੋਗ੍ਰਾਫਰ, ਡਾਇਰੈਕਟਰ ਔਰ ਰਾਈਟਰ। ਅੱਜ 29 ਮਾਰਚ ਜਿਹੜਾ ਹੈ, ਉਹ 29 ਮਾਰਚ ਨੂੰ ਇੱਕ ਪ੍ਰੋਗਰਾਮ ਹੋਇਆ, ਵਿਸ਼ਵ ਪੰਜਾਬੀ ਸਿਨੇਮਾ ਦਿਵਸ ਦੇ ਤੌਰ ਤੇ ਮਨਾਇਆ ਗਿਆ ਕਿ 29 ਮਾਰਚ ਨੂੰ ਜਿਹੜੀ ਪਹਿਲੀ ਪੰਜਾਬੀ ਫਿਲਮ ਸੀ, ਉਹ ਰਿਲੀਜ਼ ਹੋਈ। ਤੇ ਇੱਕ ਜਿਹੜੇ ਪੰਜਾਬ ਦੇ ਬਾਲੀਵੁੱਡ ਦੇ ਜਿਹੜੇ ਆਰਟਿਸਟ ਹੈ, ਉਹਨਾਂ ਦੀ ਇੱਕ ਐਸੋਸੀਏਸ਼ਨ ਹੈ, ਪਫਟਾ ਨਾਮ ਦੀ ਐਸੋਸੀਏਸ਼ਨ ਹੈ, Punjab Film and Television Artist Association, ਜਿਸ ਦੇ ਮੈਂਬਰ ਜਿਹੜੇ ਨੇ ਉਹ ਮਲਕੀਤ ਰੋਣੀ ਸਾਹਿਬ ਹੋ ਗਏ, ਪਦਮ ਭੂਸ਼ਣ ਜਿਹੜੀ ਰਾਸ਼ਟਰਪਤੀ ਪੁਰਸਕਾਰ ਨਾਲ ਸਨਮਾਨਿਤ ਮੈਡਮ ਨਿਰਮਲ ਰਿਸ਼ੀ ਜੀ ਹੋ ਗਏ, ਰੁਪਿੰਦਰ ਰੂਪੀ ਜੀ, ਜਾਂ ਗਿੱਪੀ ਗਰੇਵਾਲ, ਦਲਜੀਤ, ਜਾਂ ਫਿਰ ਹੋਰ ਬਹੁਤ ਸਾਰੇ ਆਰਟਿਸਟ, ਗੁੱਗੂ ਗਿੱਲ ਹੋਣੀ, ਕਰਮਜੀਤ ਅਨਮੋਲ ਹੋਣੀ, ਘੁੱਗੀ ਭਾਜੀ, ਇਹਨਾਂ ਸਾਰਿਆਂ ਦਾ ਮੈਂ ਬਹੁਤ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਇਸ ਵਾਰ 2025 ਦਾ ਜਿਹੜਾ ਇਹਨਾਂ ਨੇ ਪੰਜਾਬੀ ਸਿਨੇਮਾ ਦਿਵਸ ਜਿਹੜਾ ਮਨਾਇਆ, ਉਸ 'ਚ ਮੈਨੂੰ, ਜਤਿੰਦਰ ਸਾਈ ਰਾਜ ਨੂੰ ਚੁਣਿਆ ਤੇ ਮੈਨੂੰ ਇੱਕ ਸਨਮਾਨ ਦਿੱਤਾ ਕਿ ਮੈਂ ਇੱਕ ਪੰਜਾਬੀ ਸਿਨੇਮਾ ਦੇ ਵਿੱਚ ਕੋਈ ਰਿਮਾਰਕੇਬਲ ਵਰਕ, ਬੀਇੰਗ ਅ ਪੰਜਾਬੀ, ਮੈਂ ਰਿਮਾਰਕੇਬਲ ਵਰਕ ਕਰ ਰਿਹਾ ਪੰਜਾਬੀ ਸਿਨੇਮਾ ਦੇ ਵਿੱਚ। ਨਾਲ ਦੇ ਨਾਲ ਮੈਂ ਮਰਾਠੀ ਫਿਲਮਾਂ 'ਚ ਕੰਮ ਕਰ ਰਿਹਾ ਤੇ ਨਾਲ ਦੇ ਨਾਲ ਮੈਂ ਹਿੰਦੀ ਫਿਲਮਾਂ ਵੱਲ ਵੀ ਜਾ ਰਿਹਾ। ਤੇ ਕਈ ਮੇਰੀਆਂ ਜਿਹੜੀਆਂ ਸ਼ਾਰਟ ਫਿਲਮਸ ਹੈ, ਉਹ ਨੈਸ਼ਨਲ ਵਾਈਡ ਜਿਹੜੀਆਂ ਨਾ, ਉਹ ਅਵਾਰਡਸ ਲੈ ਕੇ ਆ ਚੁੱਕੀਆਂ ਨੇ, ਜਿਨ੍ਹਾਂ ਕਰਕੇ ਮੈਨੂੰ ਪੂਰੀ ਜਿਹੜੀ ਇਹਨਾਂ ਦੀ ਜਿਹੜੀ ਜਿਊਰੀ ਹੈ, ਜਿਹੜੀ ਇਹਨਾਂ ਦੇ ਐਸੋਸੀਏਸ਼ਨ ਮੈਂਬਰਸ ਹੈ, ਉਹਨਾਂ ਨੇ ਇਹ ਡਿਸਾਈਡ ਕੀਤਾ ਕਿ ਇਸ ਵਾਰ ਜਿਹੜਾ ਹੈ, ਜਿਹੜਾ ਸਿਨੇਮਾਟੋਗ੍ਰਾਫਰ ਹੈ, ਉਹ ਜਤਿੰਦਰ ਸਾਈ ਰਾਜ ਨੂੰ ਸਨਮਾਨ ਕੀਤਾ ਜਾਏ। ਤੇ ਮੈਨੂੰ ਇਹ ਸਨਮਾਨ ਲੈ ਕੇ ਮੈਨੂੰ ਆਪ ਜਿਹੜਾ ਮੈਂ ਸਨਮਾਨਿਤ ਜਿਹੜਾ ਹੋਇਆ, ਮੈਂ ਉਹਦੇ ਤੇ ਮੈਨੂੰ ਬੜਾ ਮਾਣ ਹੈ ਤੇ ਮੈਨੂੰ ਮਾਣ ਬਖਸ਼ਿਆ ਤੇ ਮੈਨੂੰ ਇੱਕ ਐਪਰੀਸ਼ੀਏਸ਼ਨ ਮਿਲੀ ਆ ਕਿ ਮੈਂ ਅੱਗੇ ਤੋਂ ਮੈਂ ਜਿਹੜਾ ਬਹੁਤ ਵਧੀਆ ਕੰਮ ਕਰਾਂ ਤੇ ਮੈਂ ਜਿਹੜੀ ਆਪਣੀ ਜਿਹੜੀ ਮੈਂ ਡਿਊਟੀ ਆ, ਉਹਨੂੰ ਬਹੁਤ ਅੱਛੇ ਤਰੀਕੇ ਨਾਲ ਨਿਭਾ ਸਕਾਂ ਤੇ ਮੈਂ ਬਾਲੀਵੁੱਡ ਦੀ ਇੰਡਸਟਰੀ ਨੂੰ ਕੋਈ ਅੱਛਾ ਸਬਜੈਕਟ ਦੇ ਸਕਾਂ, ਹਿੰਦੀ ਦੀ ਇੰਡਸਟਰੀ ਨੂੰ ਕੋਈ ਅੱਛੇ ਸਬਜੈਕਟ ਦੇ ਸਕਾਂ। ਤੇ ਮੇਰੀ ਇਹੀ ਕੋਸ਼ਿਸ਼ ਵੀ ਰਹਿੰਦੀ ਆ। ਤੇ ਇੱਕ ਵਾਰੀ ਫਿਰ ਮੈਂ ਪੰਜਾਬੀ ਤਾਂ ਪੰਜਾਬ ਦਾ ਤੇ ਚਲੋ ਅਸੀਂ ਪੰਜਾਬ ਦੇ ਤਾਂ ਹੈਗੇ ਆ, ਪਰ ਮੇਰਾ ਜਿਹੜਾ ਪਿੰਡ ਆ ਘਰੋਟਾ ਆ, ਮੈਨੂੰ ਇਹ ਮਾਣ ਹੈ ਕਿ ਅਸੀਂ ਘਰੋਟੇ ਨਾਲ ਜੁੜੇ ਆ ਤੇ ਘਰੋਟੇ ਦੇ ਸਾਰੇ ਹੀ ਮੇਰੇ ਜਿਹੜੇ ਯਾਰ ਦੋਸਤ, ਭੈਣ ਭਾਈ, ਆਂਢ ਗੁਆਂਢ, ਸਾਰੇ ਪਿੰਡ ਵਾਲਿਆਂ ਨੂੰ ਮੇਰੇ ਵੱਲੋਂ ਇਹ ਆ ਕਿ ਜਿਹੜੇ ਵੀ ਨਵੇਂ ਜਿਹੜੇ ਆਰਟਿਸਟ ਆਉਂਦੇ ਆ, ਉਹਨਾਂ ਨੂੰ ਹੱਲਾਸ਼ੇਰੀ ਔਰ ਐਪਰੀਸ਼ੀਏਸ਼ਨ ਜ਼ਰੂਰ ਕਰਨੀ। ਬਹੁਤ ਵੱਡੀ ਗੱਲ ਸੀ ਕਿ ਮੇਰੇ ਲਈ ਮਾਣ ਦੀ ਗੱਲ ਸੀ ਕਿ ਜਿਹੜੇ ਪੰਜਾਬ ਦੇ ਜਿਹੜੇ ਦਿੱਗਜ ਆਰਟਿਸਟ ਸੀ, ਜਿਵੇਂ ਸਰਦਾਰ ਸੋਹੀ ਸਾਹਿਬ ਹੋ ਗਏ, ਮਲਕੀਤ ਰੋਣੀ ਭਾਜੀ ਹੋ ਗਏ ਜਾਂ ਨਿਰਮਲ ਰਿਸ਼ੀ ਮੈਮ ਹੋ ਗਈ, ਜਾਂ ਹੋਰ ਜਿਹੜੇ ਵੱਡੇ ਵੱਡੇ ਆਰਟਿਸਟ ਸੀ, ਉਹ ਜਿਹੜੇ ਸੀ ਉਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਤੇ ਮੈਨੂੰ ਮਾਣ ਬਖਸ਼ਿਆ। ਉਸ ਲਈ ਮੈਂ PFTAA ਦਾ, ਮੈਂ Punjab Film and Television Association ਹੈ ਜਿਹੜੀ ਆਰਟਿਸਟ ਐਸੋਸੀਏਸ਼ਨ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਇੱਕ ਵਾਰੀ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਵੀ ਐਪਰੀਸ਼ੀਏਟ ਕਰੋ ਆਰਟਿਸਟ ਨੂੰ। ਤੇ ਜਿੰਨੇ ਵੀ ਸਾਡੇ ਘਰੋਟੇ ਦੇ ਵਿੱਚ ਆਰਟਿਸਟ ਆ, ਉਹ ਪਲੀਜ਼ ਯਾਰ ਮੈਨੂੰ ਵੀ ਕੰਟੈਕਟ ਕਰਨ ਤੇ ਸੰਜੀਵ ਜੀ ਦੇ ਥਰੂ, ਤੇ ਆਪਾਂ ਨਾ ਕੋਈ ਅੱਗੇ ਕੁਝ ਅੱਛਾ ਜਿਹੜਾ ਉਪਰਾਲਾ ਕਰੀਏ। Thank you.